ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਵੱਡੀ ਖਬਰ ਹੈ, ਮੁੱਖ ਮੰਤਰੀ ਨੇ ਅਹੁਦੇ ਤੋਂ ਅੱਜ ਅਸਤੀਫਾ ਦੇ ਦਿੱਤਾ ਹੈ, ਰਾਜਪਾਲ ਨੂੰ ਅਸਤੀਫਾ ਸੌਂਪ ਦਿੱਤਾ ਹੈ ਤੇ ਹੁਣ 20 ਨਵੰਬਰ ਨੂੰ ਅਗਲੇ ਮੁੱਖ ਮੰਤਰੀ ਦੀ ਸਹੁੰ ਚੁਕਾਈ ਜਾਵੇਗੀ। ਇਹ ਮਾਮਲਾ ਕੀ ਹੈ, ਕਿੱਥੋਂ ਹੈ, ਕਿਵੇਂ ਹੈ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਅੱਜ ਪੰਜਾਬ ਦੇ ਪੀਆਰਟੀਸੀ ਤੇ ਪਨ ਬੱਸ ਦੇ ਮੁਲਾਜ਼ਮਾਂ ਨੇ 12 ਵਜੇ ਤੋਂ ਬਾਅਦ ਹੜਤਾਲ ਕਰ ਦਿੱਤੀ ਹੈ। ਹੜਤਾਲ ਕਿਉਂ ਕੀਤੀ ਹੈ ਤੇ ਕਿੰਨਾ ਟਾਈਮ ਰਹੇਗੀ, ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਡੀਆਈਜੀ ਭੁੱਲਰ ਦੇ ਗ੍ਰਿਫਤਾਰੀ ਮਾਮਲੇ ਦੇ ਵਿੱਚ ਨਵੀਂ ਅਪਡੇਟ ਆਈ ਹੈ, ਕਿਉਂਕਿ ਉਹਨਾਂ ਦੇ ਬੈਂਕ ਖਾਤਿਆਂ ਦੀ ਪੜਤਾਲ ਸ਼ੁਰੂ ਹੋ ਗਈ ਹੈ। ਅਗਲੀ ਵੱਡੀ ਖਬਰ ਹੈ, ਦਿੱਲੀ ਵਿੱਚ ਹੋਏ ਬੰਬ ਧਮਾਕੇ ਦੇ ਸਬੰਧ 'ਚ ਹੁਣ ਲੁਧਿਆਣਾ ਦੇ ਡਾਕਟਰ ਦੇ ਐਨਆਈਏ ਨੇ ਛਾਪਾ ਮਾਰਿਆ। ਡਾਕਟਰ ਦੇ ਛਾਪਾ ਕਿਉਂ ਮਾਰਿਆ ਗਿਆ, ਇਹ ਜਾਣਕਾਰੀ ਅੱਗੇ ਆਪਾਂ ਸਾਂਝੀ ਕਰਦੇ ਹਾਂ। ਔਰ ਅਗਲੀ ਵੱਡੀ ਖਬਰ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਚੱਲ ਰਹੇ ਸੰਘਰਸ਼ ਦੇ ਵਿੱਚ ਨਵੀਂ ਅਪਡੇਟ ਆਈ ਹੈ, ਨਵੀਂ ਰੂਪਰੇਖਾ ਸੰਘਰਸ਼ ਦੀ ਉਲੀਕੀ ਗਈ ਹੈ। ਅਗਲੀ ਵੱਡੀ ਖਬਰ ਹੈ, ਪਾਕਿਸਤਾਨ ਦੇ ਵਿੱਚ ਸਿੱਖ ਜਥੇ ਨਾਲ ਜਾ ਕੇ ਸਰਬਜੀਤ ਕੌਰ ਨੇ ਉੱਥੇ ਵਿਆਹ ਕਰਾ ਲਿਆ ਔਰ ਇਹਦੇ ਬਾਰੇ ਹੁਣ ਪੰਜਾਬ ਦੇ ਵਿੱਚ ਨਵੀਂ ਬਹਿਸ ਤੁਰ ਪਈ ਹੈ, ਨਵੀਂ ਚਰਚਾ ਤੁਰ ਪਈ ਹੈ। ਉਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਤੇ ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਬਿਹਾਰ ਦੇ ਵਿੱਚ ਚੋਣਾਂ ਹੋਈਆਂ ਔਰ ਪਿਛਲੀ 17ਵੀਂ ਵਿਧਾਨ ਸਭਾ ਭੰਗ ਕਰ ਦਿੱਤੀ ਗਈ ਹੈ ਤੇ ਇਸ ਕਰਕੇ ਬਿਹਾਰ ਦੇ ਮੁੱਖ ਮੰਤਰੀ ਨੀਤੀਸ਼ ਕੁਮਾਰ ਨੇ ਅੱਜ ਆਪਣੇ ਪਹਿਲਾਂ ਵਾਲੇ ਮੁੱਖ ਮੰਤਰੀਸ਼ਿਪ ਦਾ ਅਸਤੀਫਾ ਜਿਹੜਾ ਉਹ ਰਾਜਪਾਲ ਨੂੰ ਸੌਂਪ ਦਿੱਤਾ ਹੈ। ਹੁਣ 20 ਨਵੰਬਰ ਨੂੰ ਅਗਲੇ ਨਵੇਂ ਮੁੱਖ ਮੰਤਰੀ ਨੂੰ ਸਹੁੰ ਚੁਕਾਈ ਜਾਵੇਗੀ। ਉਹਦੇ ਵਿੱਚ ਵੀ ਨਿਤਿਸ਼ ਕੁਮਾਰ ਹੀ ਮੁੱਖ ਮੰਤਰੀ ਬਣਨਗੇ ਜਾਂ ਕੋਈ ਭਾਜਪਾ ਵੱਲੋਂ ਮੁੱਖ ਮੰਤਰੀ ਬਣੇਗਾ, ਇਹ ਅਜੇ ਰੇੜਕਾ ਜਾਰੀ ਹੈ, ਜ਼ੋਰ ਅਜਮਾਇਸ਼ ਜਾਰੀ ਹੈ। ਪਰ ਇਹ ਸਭ ਕੁਝ ਦੇ ਵਿੱਚ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਇੱਕ ਵਾਰ ਅਸਤੀਫਾ ਦੇ ਦਿੱਤਾ ਹੈ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪਨ ਬੱਸ ਦੇ ਕਾਮਿਆਂ ਨੇ ਹੜਤਾਲ ਅੱਜ 12 ਵਜੇ ਤੋਂ ਬਾਅਦ ਕਰ ਦਿੱਤੀ ਹੈ। ਉਹ ਕਹਿੰਦੇ ਨੇ, ਇੱਕ ਤਾਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਟਾਈਮ ਤੇ ਨਹੀਂ ਮਿਲ ਰਹੀਆਂ, ਰੁਕੀਆਂ ਹੋਈਆਂ ਨੇ, ਔਰ ਦੂਜਾ ਉਹ ਕਹਿ ਰਹੇ ਨੇ ਕਿ ਕਿਲੋਮੀਟਰ ਸਕੀਮ ਦੇ ਤਹਿਤ ਜਿਹੜੀਆਂ ਬੱਸਾਂ ਪਾਈਆਂ ਜਾਂਦੀਆਂ ਨੇ, ਉਹ ਵੱਡੇ ਘਰਾਣਿਆਂ ਨੂੰ ਲੁੱਟ ਕਰਾਉਣ ਦੇ ਲਈ ਇਹ ਸਕੀਮ ਚੱਲ ਰਹੀ ਹੈ। ਮਹਿਕਮਾ ਇਹਦੇ ਨਾਲ ਘਾਟੇ 'ਚ ਜਾ ਰਿਹਾ, ਮੁਲਾਜ਼ਮਾਂ ਦਾ ਵੀ ਇਸ ਸਕੀਮ ਦੇ ਨਾਲ ਸ਼ੋਸ਼ਣ ਹੋ ਰਿਹਾ, ਪਰ ਸਰਕਾਰ ਮੰਨਦੀ ਵੀ ਹੈ ਤੇ ਗੌਰ ਨਹੀਂ ਕਰਦੀ। ਇਹ ਗੱਲ ਮੁਲਾਜ਼ਮ ਕਹਿ ਰਹੇ ਨੇ। ਹੁਣ ਇਹ ਹੜਤਾਲ ਕਦੋਂ ਤੱਕ ਚੱਲੇਗੀ? ਇਹ ਸ਼ਾਮ ਤੱਕ ਉਹ ਮੁਲਾਜ਼ਮ ਇੱਕ ਵਾਰ ਫਿਰ ਤੋਂ ਆਪਣੀ ਜਿਹੜੀ ਰੂਪਰੇਖਾ ਉਹ ਸਾਂਝੀ ਕਰਨਗੇ।
ਅਗਲੀ ਵੱਡੀ ਖਬਰ ਹੈ, ਦਿੱਲੀ ਦੇ ਵਿੱਚ ਬੰਬ ਧਮਾਕਾ ਹੋਇਆ, ਜਿਹਦੇ ਵਿੱਚ 13 ਦੇ ਕਰੀਬ ਵਿਅਕਤੀਆਂ ਦੀਆਂ ਜਾਨਾਂ ਚਲੀਆਂ ਗਈਆਂ ਔਰ ਕਿੰਨੇ ਸਾਰੇ ਹੋਰ ਹਸਪਤਾਲਾਂ 'ਚ ਜ਼ਖਮੀ ਪਏ ਨੇ। ਉਸ ਮਾਮਲੇ ਦੇ ਵਿੱਚ ਅੱਜ ਵੱਡੀ ਅਪਡੇਟ ਆਈ ਹੈ। ਲੁਧਿਆਣਾ ਦੇ ਇੱਕ ਡਾਕਟਰ ਦੇ ਕਲੀਨਿਕ ਤੇ ਐਨਆਈਏ ਨੇ ਛਾਪਾ ਮਾਰਿਆ। ਕਿਉਂ ਮਾਰਿਆ? ਡਾਕਟਰ ਜਾਨ ਨਿਸਾਰ, ਉਹਦੇ ਕਲੀਨਿਕ ਤੇ ਛਾਪਾ ਮਾਰਿਆ ਔਰ ਐਨਆਈਏ ਇਹ ਜਾਂਚ ਕਰਨਾ ਚਾਹੁੰਦੀ ਹੈ ਕਿ ਉਸ ਡਾਕਟਰ ਦੇ ਹਮਲਾਵਰਾਂ ਨਾਲ ਕੀ ਸੰਬੰਧ ਨੇ। ਡਾਕਟਰ ਉੱਥੇ ਮੌਜੂਦ ਨਹੀਂ ਸੀ, ਉਹ ਨਹੀਂ ਮਿਲਿਆ। ਉਸ ਦੇ ਪਰਿਵਾਰ ਤੋਂ ਪੁੱਛਗਿੱਛ ਕਰਕੇ ਜਿਹੜੀ ਹੈ ਐਨਆਈਏ ਪੁਲਿਸ ਹੈ ਉਹ ਚਲੀ ਗਈ ਹੈ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸੰਘਰਸ਼ ਨਾਲ ਸੰਬੰਧਿਤ ਹੈ। ਉੱਥੇ ਸੰਘਰਸ਼ ਦੀ ਅਗਲੀ ਰੂਪਰੇਖਾ ਬਣਾਈ ਜਾ ਰਹੀ ਹੈ। ਵਿਦਿਆਰਥੀ ਦਬਦੇ ਨਜ਼ਰ ਨਹੀਂ ਆ ਰਹੇ। ਵਿਦਿਆਰਥੀ ਇਹ ਕਹਿੰਦੇ ਨੇ ਕਿ ਅਸੀਂ ਫੈਸਲਾਕੁਨ ਲੜਾਈ ਜਿੱਤ ਤੱਕ ਲੜਾਂਗੇ। ਇੱਕ ਬਹੁਤ ਮੰਦਭਾਗੀ ਤੇ ਵੱਡੀ ਖਬਰ ਆ ਰਹੀ ਹੈ। ਪੰਜਾਬ ਦੇ ਇੱਕ ਪੱਤਰਕਾਰ ਰਣਜੀਤ ਗਿੱਲ ਦੇ ਉੱਪਰ ਬੀਤੇ ਕੱਲ ਹਮਲਾ ਕੀਤਾ ਗਿਆ ਔਰ ਰਣਜੀਤ ਗਿੱਲ ਤੇ ਇਹ ਹਮਲਾ ਉਸ ਟਾਈਮ ਕੀਤਾ ਦੱਸਿਆ ਜਾ ਰਿਹਾ ਜਦੋਂ ਰਣਜੀਤ ਗਿੱਲ ਜਿਹੜਾ ਗਲਤ ਤਰੀਕੇ ਨਾਲ ਝੋਨਾ ਵੇਚਿਆ ਜਾ ਰਿਹਾ ਸੀ ਉਹਦੀ ਕਵਰੇਜ ਕਰਨ ਦੇ ਲਈ ਜਾ ਰਿਹਾ ਸੀ। ਤਾਂ ਚਰਚਾ ਇਹ ਆ ਰਹੀ ਹੈ ਕਿ ਕੁਝ ਆੜ੍ਹਤੀਆਂ ਨੇ ਹਮਲਾ ਕਰਵਾਇਆ ਜਿਨ੍ਹਾਂ ਨੇ ਇਹ ਕੰਮ ਕਰਨਾ ਸੀ। ਹੁਣ ਇਹਦੀ ਜਾਂਚ ਜਿਹੜੀ ਆ ਉਹ ਚੱਲ ਰਹੀ ਹੈ, ਪਰ ਕੀ ਜਾਂਚ ਨਿਰਪੱਖ ਹੋਵੇਗੀ ਤੇ ਸੱਚ ਸਾਹਮਣੇ ਆਵੇਗਾ? ਪੱਤਰਕਾਰਾਂ ਤੇ ਲਗਾਤਾਰ ਧਮਕੀਆਂ ਔਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਚੱਲਦੀਆਂ ਆ ਰਹੀਆਂ ਨੇ। ਪੰਜਾਬ ਸਰਕਾਰ ਇਹਨਾਂ ਦੇ ਉੱਪਰ ਨਾਕਾਮ ਸਾਬਤ ਹੋ ਰਹੀ ਹੈ। ਪਿਛਲੇ ਦਿਨੀ ਰਸੂਲਪੁਰ ਪਿੰਡ ਦੇ ਵਿੱਚ ਪੱਤਰਕਾਰਾਂ ਨੂੰ ਧਮਕੀ ਦਿੱਤੀ ਗਈ ਸੀ ਕਿ ਅਸੀਂ ਗੋਲੀ ਮਾਰਾਂਗੇ ਚਿੱਟੇ ਵਾਲਿਆਂ ਵੱਲੋਂ, ਔਰ ਉਹਦੇ ਉੱਪਰ ਵੀ ਪੱਤਰਕਾਰਾਂ ਨੇ ਵੱਡਾ ਸੰਘਰਸ਼ ਕੀਤਾ। ਤਾਂ ਜਿਹੜੇ ਪੱਤਰਕਾਰ ਪਾਲਤੂ ਨਹੀਂ ਬਣਦੇ, ਜਿਹੜੇ ਪੱਤਰਕਾਰ ਝੁਕਦੇ ਨਹੀਂ ਜਾਂ ਸੱਚ ਪੇਸ਼ ਕਰਦੇ ਨੇ, ਉਹਨਾਂ ਨੂੰ ਗੁੰਡਿਆਂ, ਬਦਮਾਸ਼ਾਂ ਤੇ ਕਈ ਵਾਰ ਸਰਕਾਰਾਂ ਵੱਲੋਂ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਅਜਿਹਾ ਹੀ ਮਾਮਲਾ ਰਣਜੀਤ ਗਿੱਲ ਦੇ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ। ਇਹੀ ਦੋਸ਼ ਜਿਹੜੇ ਨੇ ਉਹ ਲੱਗ ਰਹੇ ਨੇ ਕਿ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ। ਤੁਸੀਂ ਇਹ ਸਾਰੇ ਮਾਮਲਿਆਂ ਤੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਅਗਲੀ ਵੱਡੀ ਖਬਰ ਹੈ, ਭਾਰਤ ਦੇ ਵਿੱਚੋਂ ਇੱਕ ਬੀਬੀ ਕਪੂਰਥਲਾ ਤੋਂ ਪਾਕਿਸਤਾਨ ਜਥੇ ਨਾਲ ਗਈ, ਉੱਥੇ ਉਹਨੇ ਵਿਆਹ ਕਰਾ ਲਿਆ, ਨਿਕਾਹ ਕਰਾ ਲਿਆ ਪਾਕਿਸਤਾਨ ਦੇ ਹੀ ਇੱਕ ਨਾਸਰ ਹੁਸੈਨ ਨਾਂ ਦੇ ਵਿਅਕਤੀ ਦੇ ਨਾਲ। ਉਸ ਤੋਂ ਬਾਅਦ ਉਹ ਬੀਬੀ ਤਾਂ ਕਹਿੰਦੀ ਕਿ ਮੈਂ ਆਪਣੀ ਮਰਜ਼ੀ ਨਾਲ ਕਰਾਇਆ, ਪਰ ਇੱਧਰ ਪੰਜਾਬ 'ਚ ਇਸ ਮੁੱਦੇ ਤੇ ਬਹਿਸ ਚੱਲ ਪਈ ਹੈ। ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਅੱਗੇ ਤੋਂ ਕੋਈ ਵੀ ਇਕੱਲੀ ਬੀਬੀ ਨੂੰ ਪਾਕਿਸਤਾਨ ਇਦਾਂ ਨਹੀਂ ਲੈ ਕੇ ਜਾਇਆ ਜਾਵੇਗਾ ਜਿਹੜੀ ਗੁਰਧਾਮਾਂ ਲਈ ਜਾਣਾ ਚਾਹੁੰਦੀ ਹੈ। ਪਹਿਲਾਂ ਉਹ ਪਰਿਵਾਰ ਦੇ ਕਿਸੇ ਜੀਅ ਨੂੰ ਲੈ ਕੇ ਜਾਵੇ, ਫਿਰ ਲੈ ਜਾਇਆ ਜਾਵੇਗਾ। ਪਰ ਇਸ ਮਾਮਲੇ ਦੇ ਵਿੱਚ ਜਿਹੜੇ ਡਾਕਟਰ ਹਰਸ਼ਿੰਦਰ ਕੌਰ ਹੈ, ਜਿਹੜੇ ਬਹੁਤ ਉੱਘੇ ਡਾਕਟਰ ਨੇ, ਉਹਨਾਂ ਦੀਆਂ ਦਰਜਨਾਂ ਕਿਤਾਬਾਂ ਪਬਲਿਸ਼ ਹੋਈਆਂ, ਸੋਸ਼ਲ ਮੀਡੀਆ ਤੇ ਆਮ ਹੀ ਲੋਕ ਸਾਰੇ ਆਪਾਂ ਸੁਣਦੇ ਰਹਿੰਦੇ ਉਹਨਾਂ ਨੂੰ। ਬੀਬੀ ਹਰਸ਼ਿੰਦਰ ਕੌਰ, ਡਾਕਟਰ ਹਰਸ਼ਿੰਦਰ ਕੌਰ ਨੇ ਇਸ ਮਾਮਲੇ ਤੇ ਸਵਾਲ ਚੁੱਕਿਆ ਕਿ ਇਹ ਬੇਇਨਸਾਫੀ ਹੈ, ਇਹ ਧੱਕਾ, ਇੱਕ ਔਰਤ ਕਰਕੇ ਸਾਰੀਆਂ ਔਰਤਾਂ ਨੂੰ ਸਜ਼ਾ ਦੇਣਾ ਇਹ ਬਿਲਕੁਲ ਗਲਤ ਆ। ਤੁਸੀਂ ਇੱਥੇ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਦੇਖੋ, ਮੈਨੂੰ ਲੱਗਦਾ ਜੇਕਰ ਕੋਈ ਇੱਕ ਬੰਦਾ ਕਿਸੇ ਜਗ੍ਹਾ ਗਲਤੀ ਕਰ ਦੇਵੇ ਤਾਂ ਇੱਕ ਬੰਦੇ ਦੀ ਸਜ਼ਾ ਸਾਰੇ ਬੰਦਿਆਂ ਨੂੰ ਦੇਣੀ ਇਹ ਵੀ ਗਲਤ ਹੈ। ਤੇ ਜੇਕਰ ਕੋਈ ਇੱਕ ਬੀਬੀ ਨੇ ਉੱਥੇ ਇਹ ਫੈਸਲਾ ਲੈ ਲਿਆ ਤਾਂ ਉਸ ਤੋਂ ਬਾਅਦ ਬਾਕੀ ਸਾਰੀਆਂ ਬੀਬੀਆਂ ਦੇ ਉੱਪਰ ਰੋਕ ਲਾਉਣ ਦੀ ਗੱਲ ਕਰਨੀ, ਇਹ ਡਾਕਟਰ ਹਰਸ਼ਿੰਦਰ ਕੌਰ ਦੀ ਗੱਲ ਠੀਕ ਜਾਪਦੀ ਆ, ਸਹੀ ਜਾਪਦੀ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਦੇਖੋ, ਜਦੋਂ ਇਹ ਜਿਹੜੀ ਸਰਬਜੀਤ ਕੌਰ ਆ, ਇਹ ਪਾਕਿਸਤਾਨ ਗਈ ਹੈ, ਉੱਥੇ ਜਾ ਕੇ ਪਹਿਲਾਂ ਲਾਪਤਾ ਹੋਣ ਦੀ ਖਬਰ ਆਈ, ਫਿਰ ਉਹਦੇ ਵਿਆਹ ਨਿਕਾਹ ਦੀ ਖਬਰ ਆਈ, ਫਿਰ ਇੱਕ ਖਬਰ ਵਿੱਚੋਂ ਸੁਖਪਾਲ ਸਿੰਘ ਸਰਾਂ, ਜਿਹੜੇ ਹਿੰਦੂ ਸਿੱਖ ਮਹਾਸਭਾ ਦੇ ਜਨਰਲ ਸਕੱਤਰ ਹੈ, ਉਹਨਾਂ ਨੇ ਨਵਾਂ ਰਾਗ ਕੱਢਿਆ ਵੀ ਇਹ ਤਾਂ ਅਗਵਾ ਕਰ ਲਈ ਗਈ ਆ। ਪਰ ਉਸ ਤੋਂ ਬਾਅਦ ਇੱਕ ਵੀਡੀਓ ਜਾਰੀ ਹੋਈ ਜਿਹਦੇ 'ਚੋਂ ਆਪ ਕਹਿ ਰਹੀ ਹੈ ਕਿ ਮੈਂ ਪਿਆਰ ਕਰਦੀ ਆ ਨਾਸਰ ਨੂੰ, 9 ਸਾਲ ਤੋਂ ਫੋਨ ਦੇ ਉੱਪਰ ਸਾਡਾ ਵਿਆਹ, ਤੇ ਇਸ ਕਰਕੇ ਮੈਂ ਇੱਧਰ ਆਈ ਆ ਤੇ ਆਪਣੀ ਮਰਜ਼ੀ ਦੇ ਨਾਲ ਇਹਦੇ ਨਾਲ ਮੈਂ ਰਹਿ ਰਹੀ ਹਾਂ। ਇਹ ਬਹੁਤ ਵੱਡਾ ਬਿਆਨ ਉਸ ਦਾ ਸਾਹਮਣੇ ਆਇਆ, ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੀ ਇਹ ਚਰਚਾ ਜਿਹੜੀ ਚੱਲੀ ਹੈ। ਅਗਲੀ ਖਬਰ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਹੈ। ਡੀਆਈਜੀ ਭੁੱਲਰ ਨੂੰ ਗ੍ਰਿਫਤਾਰ ਕੀਤਾ ਹੋਇਆ ਔਰ ਅੱਜ ਨਵੀਂ ਅਪਡੇਟ ਆਈ ਹੈ ਕਿ ਡੀਆਈਜੀ ਭੁੱਲਰ ਦੇ ਬੈਂਕ ਖਾਤਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਦੇ ਬੈਂਕ ਖਾਤਿਆਂ 'ਚ ਕਿੰਨੇ ਪੈਸੇ ਆਏ, ਕਿਵੇਂ ਆਏ, ਕਿਹਨੇ ਦਿੱਤੇ, ਕਿੱਧਰ ਗਏ, ਉਹ ਸਾਰਾ ਕੁਝ ਪੜਤਾਲਿਆ ਜਾ ਰਿਹਾ। ਪਰ ਇਹਦੇ ਨਾਲ ਹੀ ਵੱਡੇ ਸਵਾਲ ਇਹ ਵੀ ਉੱਠ ਰਹੇ ਨੇ ਕਿ ਡੀਆਈਜੀ ਭੁੱਲਰ ਤੱਕ ਹੀ ਸਾਰੀ ਕਾਰਵਾਈ ਸੀਮਤ ਕਿਉਂ ਆ? ਹੋਰ ਜਿਹੜੇ ਅਫਸਰ ਜਿਨ੍ਹਾਂ ਬਾਰੇ ਇਹ ਚਰਚਾ ਚੱਲਦਾ ਰਿਹਾ ਕਿ ਉਹ ਵੀ ਜੁੜੇ ਹੋ ਸਕਦੇ ਨੇ, ਉਹਨਾਂ ਵੱਲ ਜਾਂਚ ਕਿਉਂ ਨਹੀਂ ਵੱਧ ਪਾਈ? ਜੇਕਰ ਪੰਜਾਬ ਦੇ ਸਾਰੇ ਵੱਡੇ ਪੁਲਿਸ ਅਫਸਰਾਂ ਤੇ ਸਿਵਲ ਅਫਸਰਾਂ ਦੀ ਜਾਂਚ ਕਰਾਈ ਜਾਵੇ ਤਾਂ ਵੱਡੇ ਪੱਧਰ ਤੇ ਇਹ ਘਪਲੇ, ਇਹ ਘੁਟਾਲੇ ਨਿਕਲ ਸਕਦੇ ਨੇ। ਪਰ ਸੀਬੀਆਈ ਹੋਵੇ, ਈਡੀ ਹੋਵੇ ਜਾਂ ਹੋਰ ਏਜੰਸੀਆਂ ਹੋਣ, ਵਿਜੀਲੈਂਸ ਹੋਵੇ, ਉਹ ਬਾਕੀ ਅਫਸਰਾਂ ਦੀ ਜਾਂਚ ਵੱਲ ਕਿਉਂ ਨਹੀਂ ਵੱਧਦੇ? ਮੈਨੂੰ ਲੱਗਦਾ ਕਿ ਜੇਕਰ ਸਾਰੇ ਵੱਡੇ ਅਫਸਰਾਂ ਦੀ ਇੱਕ ਵਾਢੋ ਜਾਇਦਾਦ ਦੀ ਜਾਂਚ ਕਰਾਈ ਜਾਏ ਤਾਂ ਆਮਦਨ ਤੋਂ ਵੱਧ ਕਿੰਨੀ ਜਾਇਦਾਦ ਬਣੀ ਹੈ, ਇਹਦੇ ਹੈਰਾਨੀਜਨਕ ਤੇ ਵੱਡੇ ਖੁਲਾਸੇ ਹੋਣਗੇ। ਪਰ ਅਜੇ ਤੱਕ ਇਹ ਕਰਵਾਈ ਨਹੀਂ ਜਾ ਰਹੀ। ਇਹ ਜਿਹੜੀ ਆ ਗੱਲ ਰਾਜ ਦਾ ਰਾਜ ਬਣੀ ਹੋਈ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਇੱਕ ਵੱਡੀ ਖਬਰ ਅੰਮ੍ਰਿਤਸਰ ਤੋਂ ਵੀ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਕਰੋੜਾਂ ਰੁਪਏ ਦਾ ਚਿੱਟਾ ਨਸ਼ਾ ਹੈਰੋਇਨ ਫੜਿਆ ਗਿਆ ਤੇ ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਜਿਨ੍ਹਾਂ ਨੂੰ ਫੜਿਆ ਗਿਆ ਉਹਨਾਂ ਦੇ ਕੋਲੋਂ 6 ਨਜਾਇਜ਼ ਹਥਿਆਰ ਵੀ ਬਰਾਮਦ ਹੋਏ ਨੇ। ਹੁਣ ਇੱਕ ਗੱਲ ਦੀ ਤਾਂ ਪੁਸ਼ਟੀ ਹੋ ਰਹੀ ਹੈ। ਆਮ ਤੌਰ ਤੇ ਲੋਕ ਕਹਿੰਦੇ ਨੇ ਵੀ ਭਾਈ ਇਹ ਜਿਹੜੇ ਚਿੱਟਾ ਵੇਚਣ ਵਾਲੇ ਨੇ, ਇਹਨਾਂ ਨੂੰ ਨਾਲ ਨਜਾਇਜ਼ ਹਥਿਆਰ ਵੀ ਦਿੱਤੇ ਜਾਂਦੇ ਨੇ। ਪਿੰਡਾਂ ਦੇ ਵਿੱਚ ਆਮ ਹੀ ਲੋਕ ਇਹ ਗੱਲਾਂ ਕਰਦੇ ਨੇ ਕਿ ਫਲਾਣੇ ਚਿੱਟੇ ਦਾ ਕੰਮ ਕਰਦੇ ਨੇ ਤੇ ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈ। ਤਾਂ ਹੁਣ ਕਿੰਨੀਆਂ ਥਾਵਾਂ ਤੋਂ ਇਹ ਗੱਲ ਹੋ ਗਈ, ਜੇ ਚਿੱਟਾ ਫੜਿਆ ਜਾਂਦਾ ਤਾਂ ਨਾਲ ਕਿੰਨੀਆਂ ਹੀ ਥਾਵਾਂ ਤੋਂ ਨਾਲ ਨਜਾਇਜ਼ ਹਥਿਆਰ ਵੀ ਫੜੇ ਜਾਂਦੇ। ਇਹਦਾ ਮਾਮਲਾ ਤਾਂ ਫਿਰ ਪੁਸ਼ਟੀ ਹੋ ਗਿਆ ਕਿ ਚਿੱਟਾ ਵੇਚਣ ਚ ਲਾਏ ਗਏ ਜਿਹੜੇ ਲੋਕ ਨੇ, ਵਿਅਕਤੀ ਨੇ, ਉਹਨਾਂ ਨੂੰ ਨਾਲ ਪਿੱਛੋਂ ਨਜਾਇਜ਼ ਹਥਿਆਰ ਵੀ ਸਪਲਾਈ ਕੀਤੇ ਜਾਂਦੇ ਨੇ ਤਾਂ ਕਿ ਵੇਲੇ ਕੁਵੇਲੇ ਉਹ ਜਿਹੜੇ ਆ ਉਹ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਣ ਜਿਹੜੀਆਂ ਦੇਣ ਦੀ ਉਹਨਾਂ ਨੂੰ ਲੋੜ ਲੱਗਦੀ ਹੁੰਦੀ ਹੈ। ਤੁਸੀਂ ਇਹ ਸਭ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।